ਸਰਕਾਰਾਂ ਖੁਦ ਕਰਦੀਆਂ ਨੇ। ਜੇ ਇਹ ਹਾਲਤ ਆ ਸਾਡੇ ਸਾਹਮਣੇ, ਅੱਜ ਵੀ ਮੁਸ਼ਕਲਾਂ ਭਰੀ ਜ਼ਿੰਦਗੀ ਜਿਉਂਦੇ ਆ, ਤਾਂ ਫੇਰ ਇਹ ਕਿਹੜੀ ਮੁਸ਼ਕਲ ਆ ਜਿਹੜੀ ਮੁਸ਼ਕਲ ਨਾਲ ਭਿੜ ਕੇ ਸਾਨੂੰ ਸਹੂਲਤਾਂ ਮਿਲਣੀਆਂ ਨੇ, ਸਾਡੀ ਜ਼ਿੰਦਗੀ ਸੰਵਰਨੀ ਆ, ਸਾਡੀ ਤਕਦੀਰ ਬਦਲਣੀ ਆ? ਜਿਹੜੀਆਂ ਮੁਸ਼ਕਲਾਂ ਨੇ, ਉਸ ਮੁਸ਼ਕਲਾਂ ਨਾਲ ਭਿੜ ਕੇ ਹੀ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕਦਾ। ਜੇ ਪਾਣੀ ਵਿੱਚ ਵੜ ਕੇ, ਪਾਣੀ ਅਕਸਰ ਡੁਬੋ ਦਿੰਦਾ, ਪਰ ਪਾਣੀ ਵਿੱਚ ਵੜ ਕੇ ਸਿੱਖਿਆ ਜਾ ਸਕਦਾ ਤਰਨਾ। ਤੇ ਜਦੋਂ ਤਰਨਾ ਸਿੱਖ ਲੈਂਦਾ, ਫਿਰ ਇੰਗਲੈਂਡ ਵਰਗੇ ਵੱਡੇ ਦਰਿਆ ਵੀ ਲੋਕ ਤਿਰ ਕੇ ਪਾਰ ਕਰ ਜਾਂਦੇ ਨੇ। ਤੇ ਇਹ ਲੜਾਈ, ਸਾਡੀ ਲੜਾਈ ਮੁਸ਼ਕਲਾਂ ਨੂੰ ਹੱਲ ਕਰਨ ਦੀ ਆ। ਹੁਣ ਦੀ ਦੁੱਭਰ ਭਰੀ, ਦੁਸ਼ਵਾਰੀਆਂ ਭਰੀ, ਮੁਸੀਬਤਾਂ ਤੇ ਮੁਸ਼ਕਲਾਂ ਭਰੀ ਜ਼ਿੰਦਗੀ ਬਦਲਣ ਦੀ ਲੋੜ ਆ। ਤੇ ਲੋੜ ਆ ਇਸ ਗੱਲ ਦੀ, ਇਹ ਮੁਸ਼ਕਲ ਵੀ ਹੱਲ ਹੋ ਸਕਦੀ ਆ। ਲੱਗਦੀ ਆ ਦੇਖਣ ਨੂੰ ਵੱਡੀ, ਪਰ ਜਦੋਂ ਆਪਾਂ ਕੰਮ ਕੋਈ ਸ਼ੁਰੂ ਕਰਦੇ ਆ, ਉਦੋਂ ਮੁਸ਼ਕਲਾਂ ਹੱਲ ਕਰਨ ਵੱਲ ਨੂੰ ਜੇ ਵਧਣਾ ਹੋਵੇ ਤਾਂ ਵਧਿਆ ਜਾ ਸਕਦਾ। ਆਪਾਂ ਜਦੋਂ ਜਥੇਬੰਦ ਨਹੀਂ ਸੀ, ਜਥੇਬੰਦ ਹੋਣ ਲੱਗੇ, ਬੜੀਆਂ ਗੱਲਾਂ ਸੁਣੀਆਂ, ਬੜੇ ਉਲਾਂਭੇ ਆਏ, ਬੜੀਆਂ ਟਿੱਚਰਾਂ ਵੀ ਸੁਣੀਆਂ, ਘੇਰਾਬੰਦੀਆਂ ਵੀ ਹੋਈਆਂ, ਇਹ ਮੁੰਡੇ ਕਰਾਉਣਗੇ ਹੁਣ ਸਾਡੇ ਕਰਜ਼ੇ ਮਾਫ਼, ਇਹੋ ਜਿਹੀਆਂ ਗੱਲਾਂ ਵੀ ਸੁਣੀਆਂ। ਪਰ ਜਥੇਬੰਦੀ ਭਿੜੀ, ਜਥੇਬੰਦੀ ਵਧੀ।
ਸਾਂਝੀਆਂ ਪੰਚਾਇਤੀ ਜ਼ਮੀਨਾਂ ਕਾਰਪੋਰੇਟ ਨੂੰ ਵੰਡਣੀਆਂ ਬੰਦ ਕਰੋ। ਇਸ ਵਕਤ ਅਸੀਂ ਬਠਿੰਡਾ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ। ਕਿਸਾਨਾਂ ਮਜ਼ਦੂਰਾਂ ਦਾ ਇਕੱਠ ਹੈ।
ਜਥੇਬੰਦੀ ਨੇ ਆਪਣੀਆਂ ਜਥੇਬੰਦੀਆਂ ਦੇ ਅੰਦਰ
ਸਰਕਾਰੀ ਨਜ਼ੂਲ ਤੇ ਬੇਨਾਮੀਆਂ ਜ਼ਮੀਨਾਂ ਖੇਤ ਮਜ਼ਦੂਰਾਂ ਤੇ ਗਰੀਬਾਂ ਦੇ ਕਿਸਾਨਾਂ ਲਈ ਰਾਖਵੀਆਂ ਕਰੀਆਂ ਜਾਣ।
ਮੁਸ਼ਕਲ ਨਹੀਂ ਹੈ, ਇਹਨੂੰ ਥੋੜ੍ਹਾ ਸਮਝਣ ਦੀ ਲੋੜ ਆ।
ਰਾਖਵੀਆਂ ਕਰੋ।
ਜਦੋਂ ਇਹ ਗੱਲ ਸਾਡੇ ਸਾਹਮਣੇ ਆ ਕਿ ਜ਼ਮੀਨ ਦੀ ਮਾਲਕੀ
ਜ਼ਮੀਨ ਦੀ ਕਾਣੀ ਵੰਡ 1972 ਦਾ ਜਿਹੜਾ ਐਕਟ ਹੈ, ਉਹ ਲਾਗੂ ਕਰੋ। ਜ਼ਮੀਨ ਦੀ ਕਾਣੀ ਵੰਡ ਸਹੀ ਕਰੋ।
ਉਹਦੇ ਜੋਟੀਦਾਰ ਸੂਦਖੋਰਾਂ ਸ਼ਾਹੂਕਾਰਾਂ ਨਾਲ, ਉਹਨਾਂ ਦੇ ਵੱਡੇ ਜੋਟੀਦਾਰ ਸਾਮਰਾਜ ਨਾਲ ਟਕਰਾਅ, ਸਾਡੀ ਲੜਾਈ ਆ ਉਹਦੇ ਨਾਲ। ਅਸੀਂ ਜਾਤਾਂ ਦੇ ਤੌਰ ਤੇ ਇੱਕ ਹੋ ਸਕਦੇ ਹਾਂ ਉਹਨਾਂ ਨਾਲ, ਸਾਡੇ ਗੋਤ ਮਿਲਦੇ ਹੋ ਤਾਂ ਉਹਨਾਂ ਦੇ ਨਾਲ।
ਤੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਓ। ਖੇਤ ਮਜ਼ਦੂਰ, ਗਰੀਬ ਕਿਸਾਨ ਸੂਝਵਾਨ ਹੋ ਕੇ ਇੱਕ ਹੋ ਜਾਣ।
ਸਾਡੀ ਜਿਹੜੀ
ਵਿਹਲੇ ਵਾਧੂ ਭੋਂ ਸਰਕਾਰੀ ਲੋੜਵੰਦਾਂ ਵਿੱਚ ਵੰਡੋ ਸਾਰੀ। ਮਤਲਬ ਭੋਂ ਜਿਹੜੀ ਹੈਗੀ ਹੈ, ਭੋਂ ਜ਼ਮੀਨ ਵੰਡੋ ਸਰਕਾਰੀ। ਵਿਹਲੀ ਵਾਧੂ ਭੋਂ ਸਰਕਾਰੀ ਲੋੜਵੰਦਾਂ ਵਿੱਚ ਵੰਡੋ ਸਾਰੀ। ਸਾਂਝੇ ਘੋਲ ਤੇ ਕਦੇ ਵਾਰ, ਫਿਰਕੂ ਨਫ਼ਰਤ ਜਾਤ ਹੰਕਾਰ। ਜਿਹੜੇ ਹੈਗੇ ਸਾਮਰਾਜਵਾਦ ਮੁਰਦਾਬਾਦ।
ਉਹ ਤਸਵੀਰ ਬਦਲਣੀ ਆ।
ਕਰਜ਼ੇ ਲਈ ਕੁਰਕੀਆਂ ਬੰਦ ਕਰੋ।
ਭਰਿਆ ਕੰਮ ਆ। ਪਰ ਜਦੋਂ ਅਸੀਂ ਇਸ ਪਾਸੇ ਵੱਲ ਨੂੰ ਕਦਮ ਚੱਕਾਂਗੇ, ਜੇ ਸਾਡੀ ਨਿਗਾਹ 'ਚ ਇਹ ਗੱਲ ਹੈ ਕਿ ਉਹਨਾਂ ਤੋਂ ਜ਼ਮੀਨਾਂ ਖੋਹਣੀਆਂ ਸੌਖੀਆਂ ਨਹੀਂ, ਜੇ ਸਾਨੂੰ ਪਤਾ ਬਠਿੰਡੇ ਜ਼ਿਲ੍ਹੇ ਦੇ ਜਿਉਂਦ ਪਿੰਡ ਦਾ ਸੀਨ ਦੇਖੋ, ਜਿੱਥੇ ਸਾਬਕਾ ਮੁਜ਼ਾਹਰਿਆਂ ਨੇ, ਜਿਹੜੇ ਸਦੀਆਂ ਤੋਂ ਜ਼ਮੀਨ ਵਾਹੁੰਦੇ ਆ ਰਹੇ ਨੇ, ਉਹਨਾਂ ਨੇ ਜ਼ਮੀਨ ਦੇ ਮਾਲਕੀ ਹੱਕ ਮੰਗੇ ਨੇ। ਪੰਜਾਬ 'ਚ ਬਹੁਤ ਸਾਰੇ ਥਾਵਾਂ ਤੇ ਮੁਜ਼ਾਹਰਿਆਂ ਨੂੰ ਹੱਕ ਮਿਲੇ ਨੇ, ਪਰ ਬਹੁਤ ਸਾਰੇ ਥਾਵਾਂ ਤੇ ਅਜੇ ਹੱਕ ਮਿਲਣੋਂ ਰਹਿੰਦੇ ਨੇ। ਜਦੋਂ ਜਿਉਣ ਦੇ ਵਿੱਚ ਜਿਵੇਂ ਜ਼ਮੀਨ ਜਗੀਰਦਾਰਾਂ ਨੂੰ ਮੁੜ ਦਿਵਾਉਣ ਵਾਸਤੇ ਇੱਥੋਂ ਦਾ ਪ੍ਰਸ਼ਾਸਨ, ਪੰਜਾਬ ਦੀ ਸਟੇਟ ਜਿਵੇਂ ਚੜ੍ਹਾਈਆਂ ਕਰਕੇ ਚੜ੍ਹਦੀ ਆ, ਜਿਵੇਂ ਜਾਬਰ ਤੇ ਜ਼ਾਲਮ ਸਰਕਾਰ ਦੇ ਉਹ ਜਾਬਰ ਫੌਜ ਤੇ ਪੁਲਿਸ ਦੇ ਹਿੱਸੇ ਇਸ ਗੱਲ ਵਾਸਤੇ ਲੱਗਦੇ ਨੇ ਕਿ ਜ਼ਮੀਨਾਂ ਮੁਜ਼ਾਹਰਿਆਂ ਕੋਲੇ ਨਹੀਂ ਰਹਿਣ ਦੇਣੀਆਂ। ਜਦੋਂ ਆਪਾਂ ਇਹ ਹੱਕ ਸਦੀਆਂ ਤੋਂ ਮਿਲਿਆ ਹੋਇਆ ਮੁਜ਼ਾਹਰਿਆਂ ਨੂੰ, ਸਰਕਾਰ ਨੇ ਕਾਨੂੰਨ ਵੀ ਬਣਾਏ ਹੋਏ ਨੇ, ਪਰ ਅਸੀਂ ਤਾਂ ਇਸ ਸਟੇਜ ਤੋਂ ਇਹ ਗੱਲ ਕਹਿੰਦੇ ਆ ਜਿਹਦਾ ਕੋਈ ਕਾਨੂੰਨ ਨਹੀਂ। ਅਸੀਂ ਉਹ ਗੱਲ ਕਹਿੰਦੇ ਆ ਕਿ ਉਹਨਾਂ ਤੋਂ ਵਾਧੂ ਜ਼ਮੀਨਾਂ ਨੇ ਜਿਹੜੀਆਂ ਹਜ਼ਾਰਾਂ ਹਜ਼ਾਰਾਂ ਏਕੜ ਦੇ ਮਾਲਕ ਨੇ, ਵੱਡੇ ਜ਼ਗੀਰਦਾਰ ਨੇ, ਉਹਨਾਂ ਤੋਂ ਜ਼ਮੀਨਾਂ ਖੋਹਣੀਆਂ ਨੇ। ਜਦੋਂ ਜ਼ਮੀਨਾਂ ਖੋਹਣ ਦੀ ਗੱਲ ਕਰਾਂਗੇ, ਉਦੋਂ ਕੀ ਵਾਪਰੂਗਾ, ਉਹ ਸਾਡੇ ਸਾਹਮਣੇ ਹੋਣਾ ਚਾਹੀਦਾ। ਜੇ ਅਸੀਂ ਜ਼ਮੀਨ ਦੀ ਮਾਲਕੀ ਲੈਣ ਦੀ ਸੇਧ ਲੈ ਕੇ ਚੱਲਾਂਗੇ, ਜੇ ਅਸੀਂ ਚੱਲਾਂਗੇ ਕਿ ਜ਼ਮੀਨੀ ਪ੍ਰਬੰਧ ਜਿਹੜਾ ਜਗੀਰੂ ਪ੍ਰਬੰਧ ਹੈ ਬਦਲਣਾ, ਇਹ ਸੇਧ ਲੈ ਕੇ ਚੱਲਾਂਗੇ, ਗੱਲ ਅੱਗੇ ਤੁਰੂਗੀ। ਜੇ ਅਸੀਂ ਇਹ ਸੋਚਣ ਲੱਗਾਂਗੇ ਕਿ ਅੱਜ ਸਾਡੀ ਹਾਲਤ ਇਹ ਆ, ਅੱਜ ਸਾਡੀਆਂ ਜਥੇਬੰਦੀਆਂ ਬਕਾਇਦਾ ਲੜਾਈ ਲੜਦੀਆਂ ਨੇ, ਸਰਕਾਰ ਦਾ ਕੋਈ ਹੱਲਾ ਆਉਂਦਾ ਉਹਦੇ ਖਿਲਾਫ ਝੰਡੇ ਚੱਕਦੀਆਂ ਨੇ, ਘੋਲ ਦੇ ਮੈਦਾਨ ਭਖਾ ਲੈਂਦੀਆਂ ਨੇ, ਜਿੱਤਾਂ ਵੀ ਜਿੱਤ ਲੈਂਦੀਆਂ ਨੇ। ਨਾ ਖੇਤੀ ਸੰਕਟ ਹੱਲ ਹੁੰਦਾ, ਨਾ ਹੋਣੀ ਬਦਲਦੀ ਆ, ਪਰ ਇਸ ਗੱਲ ਕਰਕੇ ਉਹ ਲੱਗਦੇ ਨੇ ਇਸ ਗੱਲ ਪਾਸੇ ਵੀ ਕਿ ਲੜਾਈ ਲੜਨੀ ਆ। ਜਦੋਂ ਅਸੀਂ ਉਹ ਲੜਾਈ ਲੜਦੇ ਆ ਤਾਂ ਸਾਨੂੰ ਇਹ ਲੜਾਈ ਅੱਜ ਸ਼ੁਰੂ ਕਰਨ ਦਾ ਸਵਾਲ ਬਣਿਆ ਹੋਇਆ ਕਿ ਅਸੀਂ ਇਹ ਗੱਲ ਵੀ ਲੈ ਕੇ ਜਾਈਏ ਕਿ ਅਸੀਂ ਜ਼ਮੀਨਾਂ ਲੈਣ ਦੀ ਲੜਾਈ ਲੜ ਰਹੇ ਹਾਂ, ਆਵਾਜ਼ ਉਠਾ ਰਹੇ ਹਾਂ। ਇਹਦੇ ਵਾਸਤੇ ਫਿਰ ਜਿਹੜੇ ਘੋਲਾਂ ਦਾ ਪੱਧਰ, ਜਿਹੜੇ ਸੋਚਣ ਦੀ ਸੋਚ ਸਾਡੀ ਅੱਜ ਬਣੀ ਹੋਈ ਆ ਖੇਤ ਮਜ਼ਦੂਰ ਭਰਾਵਾਂ ਦੀ ਤੇ ਗਰੀਬ ਕਿਸਾਨਾਂ ਦੀ, ਇਹ ਸੋਚ ਤੋਂ ਉੱਠਣਾ ਪਊਗਾ, ਅੱਗੇ ਜੁੜਨਾ ਪਊ ਕਿਸੇ ਇਨਕਲਾਬੀ ਸਿਆਸਤ ਨਾਲ। ਨਹੀਂ ਸਰਨਾ ਹਾਕਮਾਂ ਦੀਆਂ ਸਿਆਸਤੀ ਚਾਲਾਂ ਦੇ ਵਿੱਚ ਆ ਕੇ ਉਹ ਭਰਮਾ ਲੈਂਦੇ ਨੇ, 25 ਸਾਲੀ ਭਰਮਾ ਕੇ ਵੋਟਾਂ ਲੈ ਜਾਂਦੇ ਨੇ, ਕਦੇ ਸਮਾਜਵਾਦ ਦੇ ਨਾਂ ਤੇ, ਕਦੇ ਗਰੀਬੀ ਦੂਰ ਕਰਨ ਦੇ ਨਾਂ ਤੇ, ਕਦੇ ਲੈ ਜਾਂਦੇ ਨੇ ਘਰ ਘਰ ਰੁਜ਼ਗਾਰ ਦੇਵਾਂਗੇ, ਕਦੇ ਸਭਨਾਂ ਨੂੰ ਬਰਾਬਰ ਕਰ ਦਿਆਂਗੇ, ਕਦੇ ਨਿਜ਼ਾਮ ਬਦਲਦੇ ਨੇ, ਕਦੇ ਬਦਲਾਅ ਦੇ ਨਾਅਰੇ ਲਾਉਂਦੇ ਨੇ। ਹਰ ਵਾਰੀ ਉਹ ਲੈ ਜਾਂਦੇ ਨੇ ਲੋਕਾਂ ਨੂੰ। ਜਦੋਂ ਲੋਕ ਇਹਨਾਂ ਗੱਲਾਂ ਨੂੰ ਸਮਝਣ ਲੱਗਣਗੇ, ਇਸ ਲੜਾਈ ਤੋਂ, ਜਿਹੜੀ ਲੜਾਈ ਹਾਕਮ ਹੱਲਾ ਕਰ ਦਿੰਦੇ ਨੇ, ਅਸੀਂ ਉਸ ਹੱਲੇ ਤੋਂ ਆਪਦੇ ਬਚਾਅ ਵਾਸਤੇ ਲੜਾਈ ਲੜ ਲੈਂਦੇ ਆ ਤੇ ਜਿੱਤ ਜਾਂਦੇ ਆ। ਪਰ ਇਸ ਮੌਕੇ ਜ਼ਮੀਨਾਂ ਪ੍ਰਾਪਤ ਕਰਨ ਵਾਸਤੇ ਇਹ ਲੜਾਈ ਲੜਨੀ ਪੈਣੀ ਆ ਤੇ ਉਹਦੇ ਲਈ ਬਕਾਇਦਾ ਸਾਨੂੰ ਸਭਨਾਂ ਨੂੰ ਇਸ ਥਾਂ ਤੋਂ ਅੱਗੇ ਵਧਣਾ ਪੈਣਾ, ਇਨਕਲਾਬੀ ਸਿਆਸਤ ਨਾਲ ਜੋਟੀ ਪਾਉਣੀ ਪੈਣੀ ਆ, ਅੱਗੇ ਗੱਲ ਤਾਂ ਹੀ ਤੁਰਨੀ ਆ। ਲੜਾਈ ਬੜੀ ਕਰੜੀ ਆ, ਲੜਾਈ ਬੜੀ ਸੁਖਾਲੀ ਆ ਸਾਡੇ ਵਾਸਤੇ, ਸਾਡੀ ਜ਼ਿੰਦਗੀ ਸੁਖਾਲੀ ਕਰਨ ਵਾਸਤੇ। ਇਸ ਗੱਲ ਕਰਕੇ ਇਹਨੂੰ ਸੋਚ ਕੇ ਲੜਨ ਦਾ ਸਵਾਲ ਆ। ਜੇ ਆਪਾਂ ਸਾਰੇ ਜਾਣੇ ਇਸ ਤਰ੍ਹਾਂ ਸੋਚਣ, ਗਰੀਬ ਕਿਸਾਨ ਤੇ ਖੇਤ ਮਜ਼ਦੂਰ, ਕਿ ਜ਼ਮੀਨਾਂ ਲੈਣ ਵਾਸਤੇ ਅੱਜ ਕੋਈ ਆਵਾਜ਼ ਨਹੀਂ, ਪਰ ਹੈ, ਪੰਜਾਬ ਦੇ ਅੰਦਰ ਆਵਾਜ਼ਾਂ ਉੱਠਣ ਲੱਗੀਆਂ ਨੇ। ਰਾਜਿਆਂ ਦੀਆਂ ਜ਼ਮੀਨਾਂ ਖੇਤ ਮਜ਼ਦੂਰਾਂ 'ਚ ਵੰਡਣ ਵਾਸਤੇ ਸੰਗਰੂਰ ਜ਼ਿਲ੍ਹੇ 'ਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਆਵਾਜ਼ ਉਠਾਈ ਹੋਈ ਆ। ਪਹਿਲਾਂ ਵੀ ਤੀਜੇ ਹਿੱਸੇ ਦੀ ਮੰਗ ਬੜੇ ਜ਼ੋਰ ਨਾਲ ਉੱਠੀ ਹੋਈ ਆ। ਸਭਨਾਂ ਖਿੱਤਿਆਂ ਦੇ ਅੰਦਰ, ਕਿਸਾਨਾਂ ਦੇ ਅੰਦਰ ਵੀ, ਮਜ਼ਦੂਰਾਂ ਦੇ ਅੰਦਰ ਵੀ, ਜਿੱਥੇ ਜ਼ਮੀਨ ਦੀ ਰਾਖੀ ਦਾ ਸਵਾਲ ਉੱਭਰਿਆ ਹੋਇਆ, ਉੱਥੇ ਜ਼ਮੀਨਾਂ ਹਾਸਲ ਕਰਨ ਦੀ ਤਾਂਘ ਵੀ ਪਹਿਲਾਂ ਨਾਲੋਂ ਵਧੀ ਹੋਈ ਨੋਟ ਹੁੰਦੀ ਆ। ਇਸੇ ਕਰਕੇ ਇਸ ਤਾਂਘ ਨੂੰ, ਇਸ ਇੱਛਾ ਨੂੰ, ਇਸ ਲੋੜ ਨੂੰ ਪੂਰਾ ਕਰਨ ਵਾਸਤੇ ਇਸ ਗੱਲ ਦੀ ਬੇਹੱਦ ਲੋੜ ਆ ਕਿ ਇਸ ਮੁਸ਼ਕਲ ਲੜਾਈ ਦੀ ਸ਼ੁਰੂਆਤ ਆਪਣੀਆਂ ਮੁੱਢਲੀਆਂ ਗੱਲਾਂ ਤੋਂ ਕਰੀਏ। ਆਪਾਂ ਉਹੋ ਜਿਹਾ ਜਥੇਬੰਦੀਆਂ ਬਣਾਈਏ, ਕਿਸਾਨ ਸੰਗਠਨਾਂ ਦੀ ਲੋੜ ਆ ਉਹੋ ਜਿਹਿਆਂ ਦੀ, ਲੋਕਾਂ ਦੇ ਆਗੂਆਂ ਦੀ ਉਹੋ ਜਿਹਿਆਂ ਦੀ ਲੋੜ ਆ ਜਿਹੜੇ ਇਹਨਾਂ ਲੜਾਈਆਂ 'ਚ ਖੜ੍ਹ ਸਕਦੇ ਹੋਣ। ਇਹ ਦੇਖਣ ਦਾ ਸੀਨ ਆਪਾਂ ਦੇਖਿਆ ਜਿਉਂਦ ਵਿੱਚ ਵੀ, ਜੇ ਕਿਸਾਨਾਂ ਦੇ ਆਗੂ ਪੁਲਿਸ ਦੇ ਉਸ ਜਾਬਰ ਪੰਜਿਆਂ ਮੂਹਰੇ ਵੀ ਡਟ ਕੇ ਖੜ੍ਹ ਜਾਂਦੇ ਰਹੇ ਨੇ, ਤਾਂ ਹਜੇ ਤੱਕ ਜਿਉਂਦ ਦੀ ਜ਼ਮੀਨ ਮੁਜ਼ਾਹਰਿਆਂ ਦੇ ਕਬਜ਼ੇ 'ਚ ਚਲੀ ਆਉਂਦੀ ਆ। ਜੇ ਇਹੀ ਗੱਲ ਥਾਂ ਥਾਂ ਦੇ ਉੱਤੇ ਆਗੂ ਅਪਣਾ ਲੈਂਦੇ ਨੇ, ਤਾਂ ਇਹ ਗੱਲ ਕੋਈ ਮੁਸ਼ਕਲ ਨਹੀਂ ਰਹਿੰਦੀ। ਤੇ ਇਹ ਗੱਲ ਦਾ ਤੋਰਾ ਤੋਰਨ ਵਾਸਤੇ ਅੱਜ ਦੀ ਜੋ ਹਾਲਾਤ ਆ, ਉਸ ਹਾਲਾਤ ਦੇ ਅੰਦਰ ਜਿਹੜੀਆਂ ਮੰਗਾਂ ਇਸ ਸਟੇਜ ਤੋਂ ਪਹਿਲਾਂ ਮਜ਼ਦੂਰ ਤੇ ਕਿਸਾਨ ਆਗੂਆਂ ਨੇ ਤੁਹਾਡੇ ਸਾਹਮਣੇ ਰੱਖੀਆਂ ਨੇ, ਉਹ ਮੰਗਾਂ ਨੂੰ ਉਠਾਉਣ ਦੀ ਲੋੜ ਆ। ਸਭ ਤੋਂ ਪਹਿਲਾ ਵੱਡਾ ਕੰਮ ਕਰਨ ਵਾਲਾ ਇਸ ਮੌਕੇ, ਜਾਓ ਆਪੋ ਆਪਣੇ ਪਿੰਡਾਂ 'ਚ, ਆਪਣੇ ਇਲਾਕਿਆਂ 'ਚ, ਪਛਾਣੋ ਕਿੱਥੇ ਪਈ ਆ ਇਹਨਾਂ ਕਾਨੂੰਨਾਂ ਤੋਂ ਵਾਧੂ ਜ਼ਮੀਨ ਕੱਢੀ ਹੋਈ, ਉਹਦੇ ਉੱਤੇ ਕਿਹੜੇ ਸਰਦਾਰ ਦਾ, ਕਿਹੜੇ ਜ਼ਗੀਰਦਾਰ ਦਾ ਕਬਜ਼ਾ ਵਾਧੂ ਜ਼ਮੀਨਾਂ ਉੱਤੇ, ਉਹਦੀ ਸ਼ਨਾਖਤ ਕਰੋ, ਪਛਾਣ ਕਰੋ। ਤੁਹਾਡੇ ਪਿੰਡਾਂ 'ਚ ਸੈਂਕੜੇ ਏਕੜ ਨਜ਼ੂਲ ਜ਼ਮੀਨ ਪਈ ਆ, ਤੁਹਾਡੇ ਆਲੇ ਦੁਆਲੇ ਬੇਆਬਾਦ ਜ਼ਮੀਨ ਪਈ ਆ, ਤੁਹਾਡੇ ਆਲੇ ਦੁਆਲੇ ਪੰਚਾਇਤੀ ਸਰਕਾਰੀ ਜ਼ਮੀਨਾਂ ਪਈਆਂ ਨੇ, ਬੇਨਾਮੀ ਜ਼ਮੀਨਾਂ ਪਈਆਂ ਨੇ, ਉਹ ਵੀ ਹਜ਼ਾਰਾਂ ਹਜ਼ਾਰਾਂ ਏਕੜ ਬਣ ਜਾਂਦੀਆਂ ਨੇ। ਉਹਨਾਂ ਦੀ ਮੰਗ ਕਰਨੀ ਸ਼ੁਰੂ ਕਰੋ, ਸ਼ੁਰੂ ਕਰੋ। ਜਿਹੜਾ ਜ਼ਮੀਨ ਹੱਦਬੰਦੀ ਕਾਨੂੰਨ ਆ, ਇਹ ਕਾਨੂੰਨ ਦੇ ਅੰਦਰ ਜਿਹੜੀਆਂ ਚੋਰ ਮੋਰੀਆਂ ਨੇ, ਡੀਸੀ ਪਾਵਟੇ ਵੀ ਕਹਿੰਦਾ ਸੀ, ਉਹ ਚੋਰ ਮੋਰੀਆਂ ਬੰਦ ਹੋਣ ਦਾ ਕਾਨੂੰਨ ਬਣੇ, ਪਾਬੰਦੀ ਨਾਲ ਲਾਗੂ ਹੋਵੇ ਤੇ ਇਸ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਤਬਦੀਲੀ ਹੋਵੇ ਕਿ ਅੱਜ ਸਾਡੇ ਮੁਲਕ ਦੇ ਅੰਦਰ ਕਿੰਨੇ ਲੱਖਾਂ ਪਰਿਵਾਰ ਲੋਕ ਨੇ ਪੰਜਾਬ ਦੇ ਵਿੱਚ ਹੀ, 8 ਲੱਖ ਪਰਿਵਾਰ ਬਣਦੇ ਨੇ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ। ਇਹਨਾਂ ਦੇ ਹਿਸਾਬ ਨਾਲ ਪੰਜਾਬ ਦੇ ਅੰਦਰ ਲੈਂਡ ਸੀਲਿੰਗ ਕਾਨੂੰਨ ਦੇ ਵਿੱਚ ਤਬਦੀਲੀਆਂ ਹੋਣ ਦੀ ਲੋੜ ਆ, ਕਰਾਉਣ ਦੀ ਲੋੜ ਆ, ਇਹ ਮੰਗ ਉਠਾਉਣ ਦੀ ਲੋੜ ਆ। ਇਹ ਮੰਗ ਉਠਾਉਣ ਦੀ ਲੋੜ ਆ ਕਿ ਸੂਦਖੋਰਾਂ ਦਾ ਕਰਜ਼ਾ, ਸ਼ਾਹੂਕਾਰਾਂ ਦਾ ਕਰਜ਼ੇ ਤੇ ਕਾਟਾ ਵੱਜੇ, ਉਹਨਾਂ ਦੀ ਪੂੰਜੀ ਜ਼ਬਤ ਹੋਵੇ, ਇਹ ਖੇਤ ਮਜ਼ਦੂਰਾਂ ਤੇ ਕਿਸਾਨਾਂ ਦੀ ਝੋਲੀ ਪਵੇ ਉਹ ਸਾਰੀ ਪੂੰਜੀ, ਕਿਉਂਕਿ ਉਹਨੇ ਖੇਤ ਮਜ਼ਦੂਰਾਂ ਤੇ ਕਿਸਾਨਾਂ ਤੋਂ ਵਿਆਜ ਦਰ ਵਿਆਜ ਲਾ ਕੇ ਇਕੱਠੀ ਕੀਤੀ ਹੋਈ ਆ। ਉਹ ਪੂੰਜੀ ਮੁੜ ਖੋਹ ਕੇ ਉਹਦੇ ਕੋਲੋਂ ਬਕਾਇਦਾ ਖੇਤ ਮਜ਼ਦੂਰਾਂ ਤੇ ਗਰੀਬ ਕਿਸਾਨਾਂ ਦੀ ਝੋਲੀ ਪਵੇ। ਇਹ ਕਰਨ ਦਾ ਲੋੜ ਆ। ਇਹ ਲੋੜ ਆ ਕਿ ਸਰਕਾਰੀ ਬੈਂਕਾਂ ਜਿਹੜੀਆਂ ਗਰੰਟੀਆਂ ਮੰਗਦੀਆਂ ਨੇ ਪੱਕੇ ਮਕਾਨਾਂ ਦੀਆਂ, ਜਿਹੜੀਆਂ ਗਰੰਟੀਆਂ ਮੰਗਦੀਆਂ ਨੇ ਜ਼ਮੀਨਾਂ ਦੀਆਂ, ਉਹ ਬੈਂਕਾਂ ਦੇ ਅੰਦਰ ਤਬਦੀਲੀਆਂ ਹੋਣ, ਉਹ ਬੈਂਕਾਂ ਤੋਂ ਸਸਤਾ ਬਿਨ ਵਿਆਜੂ ਲੰਮੀ ਮਿਆਦ ਦੇ ਕਰਜ਼ੇ ਮਿਲਣ। ਜੇ ਫਸਲਾਂ ਤਬਾਹ ਹੋ ਜਾਂਦੀਆਂ ਨੇ, ਕੁਦਰਤੀ ਕਰੋਪੀ ਦਾ ਸ਼ਿਕਾਰ ਹੋ ਜਾਂਦੀਆਂ ਨੇ, ਮਾੜੇ ਬੀਆਂ ਸਪਰੇਆਂ ਕਰਕੇ ਖਰਾਬ ਹੋ ਜਾਂਦੀਆਂ ਨੇ, ਤਾਂ ਖੇਤੀ ਵਾਲਿਆਂ ਨੂੰ ਉਹਦਾ ਮੁਆਵਜ਼ਾ ਵੀ ਮਿਲੇ ਤੇ ਅਗਲੀ ਫਸਲ ਵਾਸਤੇ ਬਕਾਇਦਾ ਉਹਨੂੰ ਬਿਨ ਵਿਆਜੋਂ ਸਸਤਾ ਕਰਜ਼ਾ ਵੀ ਮਿਲੇ। ਇਸ ਗੱਲ ਦੀ ਲੋੜ ਆ, ਇਹ ਮੰਗ ਕਰਨ ਦੀ ਲੋੜ ਆ, ਇਹ ਮੰਗ ਕਰਨ ਦੀ ਲੋੜ ਆ ਕਿ ਜਿਹੜੇ ਲੋਕਾਂ ਕੋਲ ਇਸ ਮੌਕੇ ਕੋਈ ਘਰ ਨਹੀਂ, ਪਲਾਟ ਨਹੀਂ, ਉਹਨਾਂ ਨੂੰ ਪਲਾਟਾਂ ਦੇ ਅੰਦਰ ਵੀ ਉਹ ਚੀਜ਼ਾਂ ਮਿਲਣ, ਪਲਾਟ ਹੀ ਨਾ ਮਿਲਣ, ਉਹਦੇ ਨਾਲ ਬਕਾਇਦਾ ਮਕਾਨ ਪਾਉਣ ਵਾਸਤੇ ਗੁਜ਼ਾਰੇ ਜੋਗੀਆਂ ਉਹ ਚੀਜ਼ਾਂ ਮਿਲਣ। ਲੋੜ ਇਸ ਗੱਲ ਦੀ ਆ ਕਿ ਆਪਾਂ ਅਜਿਹੇ ਸੰਗਠਨ ਬਣਾਈਏ, ਇਹੋ ਜਿਹੀ ਮੰਗ ਕਰੀਏ, ਇਹੋ ਜਿਹੀ ਆਵਾਜ਼ ਉਠਾਈਏ ਜਿਹੜੀ ਸਾਡੀ ਆਪਦੀ ਮੰਗ ਹੋਵੇ, ਜਿਹੜੀ ਸਾਡੀ ਜ਼ਿੰਦਗੀ ਨੂੰ ਬਦਲਦੀ ਹੋਵੇ, ਜਿਹੜੀ ਸਾਡੀ ਜ਼ਿੰਦਗੀ ਲਈ ਬੁਨਿਆਦੀ ਮਸਲਾ ਬਣਦੀ ਹੋਵੇ, ਜਿਹੜੀ ਅਸੀਂ ਪੁਗਾ ਸਕਦੇ ਹੋਈਏ। ਹਾਕਮਾਂ ਦੇ ਪਾਏ ਹੋਏ ਚੱਕਰਵਿਊ ਨੂੰ, ਹਾਕਮਾਂ ਦੇ ਕਾਨੂੰਨੀ ਬਲਗਣਾਂ ਨੂੰ, ਇਹ ਚੀਜ਼ਾਂ ਲੰਘ ਕੇ ਹੀ ਹੋ ਸਕਦੀਆਂ ਨੇ। ਉਹ ਨਹੀਂ ਕਰਦੇ, ਉਹ ਨਹੀਂ ਕਰਨ ਦੇਣਗੇ। ਕਰਨਾ ਆਪਾਂ ਨੂੰ ਪੈਣਾ, ਆਪਾਂ ਨੂੰ ਲੜਨਾ ਪੈਣਾ। ਲੋਕ ਮੋਰਚਾ ਇਸ ਗੱਲ ਲਈ ਜ਼ੋਰ ਲਾਉਂਦਾ ਕਿ ਇਸ ਮੌਕੇ ਜਾਤਾਂ ਦੀ ਬਲਗਣ ਚੋਂ ਨਿਕਲਣ ਦੀ ਲੋੜ ਆ, ਇਸ ਗੱਲ ਨੂੰ ਪਛਾਣਨ ਦੀ ਲੋੜ ਆ, ਸਾਡੇ ਹਿੱਤ ਕਿਹਦੇ ਕਿਹਦੇ ਨਾਲ ਮਿਲਦੇ ਨੇ। ਖੇਤ ਮਜ਼ਦੂਰ ਤੇ ਬੇਜ਼ਮੀਨੇ ਕਿਸਾਨਾਂ ਦੇ, ਥੁੜ ਜ਼ਮੀਨੇ ਕਿਸਾਨਾਂ ਦੇ ਹਿੱਤ ਸਾਂਝੇ ਨੇ, ਹੋਣੀ ਸਾਂਝੀ ਆ, ਲੜਾਈ ਵੀ ਸਾਂਝੀ ਹੋਣੀ ਚਾਹੀਦੀ ਆ। ਚਾਹੇ ਬਕਾਇਦਾ ਜਾਤ ਦੇ ਖੰਡਨ, ਜਾਤ ਦੀਆਂ ਖੱਡਾਂ ਡੂੰਘੀਆਂ ਨੇ, ਅਜੇ ਜਾਤੀ ਤੌਰ ਤੇ ਵੀ ਜਥੇਬੰਦੀਆਂ ਬਣਦੀਆਂ ਨੇ, ਪਰ ਬਕਾਇਦਾ ਸਾਂਝੀਆਂ ਮੰਗਾਂ ਤੇ ਸਾਂਝੀ ਲੜਾਈ ਵਾਸਤੇ ਇਕਜੁੱਟ ਲਹਿਰ ਦਾ ਚਲਾਉਣਾ ਇਸ ਮੌਕੇ ਅਤੀ ਜ਼ਰੂਰੀ ਆ। ਸਰਕਾਰ ਵੱਲੋਂ ਕੀਤੇ ਹਮਲਿਆਂ ਤੋਂ ਬਚਣ ਦੀ ਲੜਾਈ ਤਾਂ ਹੀ ਕਾਮਯਾਬ ਹੋ ਸਕਦੀ ਆ ਜੇ ਹਾਸਲ ਕਰਨ ਦੀ ਲੜਾਈ ਵਿੱਚ ਬਕਾਇਦਾ ਇਸ ਲੜਾਈ ਦਾ ਧੁਰਾ ਖੇਤ ਮਜ਼ਦੂਰਾਂ ਦੁਆਲੇ ਉਸਰੂਗਾ। ਖੇਤ ਮਜ਼ਦੂਰਾਂ ਦੇ ਬਿਨਾਂ ਇਹ ਲੜਾਈ ਜਿੱਤੀ ਨਹੀਂ ਜਾ ਸਕਦੀ। ਇਕੱਲੇ ਕਿਸਾਨ ਨਹੀਂ ਜਿੱਤ ਸਕਦੇ ਲੜਾਈਆਂ। ਇਸ ਕਰਕੇ ਇਸ ਧੁਰੇ ਨੂੰ, ਇਸ ਲੜਾਈ ਦੀ ਵੱਡੀ ਤਾਕਤ ਨੂੰ, ਉਹੋ ਜਿਹੀ ਤਾਕਤ ਜਿਹੜੀ ਵੱਡਿਆਂ ਹਮਲਿਆਂ ਸਾਹਮਣੇ ਵੀ ਅਮੋੜ ਹੋਵੇ, ਬਕਾਇਦਾ ਆਪਣੀ ਪੁਗਾ ਸਕਦੀ ਹੋਵੇ, ਮੰਗਾਂ ਮਨਵਾ ਸਕਦੀ ਹੋਵੇ, ਇਹੋ ਜਿਹੀ ਜਥੇਬੰਦੀ, ਇਹੋ ਜਿਹੀ ਲੋੜ ਆ ਏਕੇ ਦੀ, ਲਹਿਰ ਦੀ ਤੇ ਉਸ ਸੇਧ ਨੂੰ ਲੈ ਕੇ ਚੱਲਣ ਵਾਲੀ ਜਿਹੜੀ ਜ਼ਮੀਨੀ ਪ੍ਰਬੰਧ ਨੂੰ ਬਦਲਦੀ ਹੋਵੇ, ਜਿਹੜੀ ਰਾਜ ਭਾਗ ਨੂੰ ਬਦਲਦੀ ਹੋਵੇ। ਜਿਹੜੀ ਰਾਜ ਭਾਗ ਲੋਕਾਂ ਦਾ ਹੋਊਗਾ ਤਾਂ ਹੀ ਆਹ ਗੱਲਾਂ ਲਾਗੂ ਹੋਣਗੀਆਂ। ਇਸ ਕਰਕੇ ਰਾਜ ਭਾਗ ਬਣਾਉਣ ਦੀ ਲੜਾਈ ਆ ਇਹ, ਇਨਕਲਾਬ ਕਰਨ ਦੀ ਲੜਾਈ ਆ ਇਹ। ਇਸ ਲੜਾਈ ਵਾਸਤੇ ਤਨਦੇਹੀ ਨਾਲ ਸੁਣਨਾ ਵੀ ਪੈਣਾ, ਸੁਣਾਉਣਾ ਵੀ ਪੈਣਾ, ਸਮਝਣਾ ਵੀ ਪੈਣਾ, ਆਵਾਜ਼ ਉਠਾਉਣੀ ਪੈਣੀ ਆ, ਲੜਾਈ ਦੇ ਮੈਦਾਨ ਵਿੱਚ ਭਿੜਨਾ ਪੈਣਾ ਤੇ ਜਿੱਤ ਲਈ ਝੰਡੇ ਗੱਡਣੇ ਪੈਣੇ ਨੇ। ਤੁਹਾਡਾ ਧੰਨਵਾਦ ਬਹੁਤ।
ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿਸ ਦਾ ਖੇਤੀ ਵਗੇ ਪਸੀਨਾ, ਉਹਨਾਂ ਦੇ ਨਾਂ ਹੋਣ ਜ਼ਮੀਨਾਂ। ਜਿਸ ਦਾ ਖੇਤੀ ਵਗੇ ਪਸੀਨਾ, ਜਿਸ ਦਾ ਖੇਤੀ ਵਗੇ ਪਸੀਨਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਮਤੇ ਪਾਸ ਕਰਨੇ ਆ। ਉਦੋਂ ਪਹਿਲਾਂ ਬੇਨਤੀ ਹੈ ਕਿ ਦੋਹਾਂ ਜਥੇਬੰਦੀਆਂ ਵੱਲੋਂ ਆਹ ਲੀਫਲੈਟ ਹੈ, ਤੁਸੀਂ ਲੈ ਕੇ ਜਾਣਾ, ਥੱਲੇ ਵੀ ਆਪਾਂ ਕਾਨਫਰੰਸਾਂ ਕਰਨੀਆਂ ਨੇ। ਮਤੇ ਦੋ ਨੇ ਭਰਾਵੋ, ਮੈਂ ਉਹ ਪੜ੍ਹਨ ਲੱਗਿਆ, ਧਿਆਨ ਨਾਲ ਸੁਣਨਾ ਤੇ ਉਦੋਂ ਬਾਅਦ ਦੋਨਾਂ ਮਤਿਆਂ ਨੂੰ ਤੁਸੀਂ ਹੱਥ ਖੜ੍ਹੇ ਕਰਕੇ ਪ੍ਰਵਾਨਗੀ ਦੇਣੀ ਹੈ। ਪਹਿਲਾ ਮਤਾ, ਪੰਜਾਬ ਸਰਕਾਰ ਵੱਲੋਂ ਇਹਨੀਂ ਦਿਨੀਂ ਪੰਚਾਇਤੀ ਅਤੇ ਸਰਕਾਰੀ ਜ਼ਮੀਨ ਵੱਡੀਆਂ ਕੰਪਨੀਆਂ ਤੇ ਰੀਅਲ ਅਸਟੇਟ ਕਾਰੋਬਾਰੀਆਂ ਦੇ ਹਵਾਲੇ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸਰਪੰਚਾਂ ਨੂੰ ਪੰਚਾਇਤੀ ਜ਼ਮੀਨ ਵੇਚਣ ਲਈ ਮਤੇ ਪਾਉਣ ਲਈ ਕਿਹਾ ਗਿਆ ਹੈ। ਨਾਲ ਹੀ ਪਿਛਲੇ ਦਿਨੀਂ ਸ਼ਹਿਰੀ ਵਿਕਾਸ ਵਿਭਾਗ ਦੀ ਜ਼ਮੀਨ ਨੂੰ ਵੀ ਖੁੱਲ੍ਹੀ ਬੋਲੀ ਰਾਹੀਂ ਵੇਚਣ ਦੀ ਇਸ਼ਤਿਹਾਰਬਾਜ਼ੀ ਕੀਤੀ ਗਈ ਹੈ। ਇਹ ਲੈਂਡ ਪੂਲਿੰਗ ਪਾਲਿਸੀ ਦਾ ਹੀ ਜਾਰੀ ਰੂਪ ਰਹਿ ਰਿਹਾ ਹੈ, ਜਿਸ ਨੂੰ ਲੋਕ ਦਬਾਅ ਹੇਠ ਰਸਮੀ ਤੌਰ ਤੇ ਰੱਦ ਕਰਨ ਲਈ ਭਗਵੰਤ ਮਾਨ ਸਰਕਾਰ ਨੂੰ ਮਜਬੂਰ ਹੋਣਾ ਪਿਆ ਸੀ। ਅੱਜ ਦਾ ਇਹ ਇਕੱਠ ਕਾਰਪੋਰੇਸ਼ਨਾਂ, ਜਗੀਰਦਾਰਾਂ ਦੇ ਹਿੱਤਾਂ ਵਿੱਚ ਜਨਤਕ ਜ਼ਮੀਨਾਂ ਨੂੰ ਲੋਕਾਂ ਕੋਲੋਂ ਖੋਹਣ ਦੀ ਇਸ ਜਾਰੀ ਰਹਿ ਰਹੀ ਨੀਤੀ ਦਾ ਜ਼ੋਰਦਾਰ ਵਿਰੋਧ ਕਰਦੀ ਹੈ ਅਤੇ ਇਹ ਕਦਮ ਫੌਰੀ ਰੋਕੇ ਜਾਣ ਦੀ ਮੰਗ ਕਰਦੀ ਹੈ। ਦੂਜਾ ਮਤਾ, ਪੰਜਾਬ ਦੇ ਵੱਡੇ ਹਿੱਸੇ ਵਿੱਚ ਇਹਨੀਂ ਦਿਨੀਂ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ ਹੋਈ ਹੈ। ਇਸ ਤਬਾਹੀ ਦਾ ਵੱਡਾ ਕਾਰਨ ਨਾਕਸ ਅਤੇ ਬੇਹੱਦ ਊਣੇ ਬਚਾਅ ਪ੍ਰਬੰਧ, ਬਚਾਅ ਇੰਤਜ਼ਾਮਾਂ ਲਈ ਬੇਹੱਦ ਨਿਗੂਣੀਆਂ ਬਜਟ ਰਾਸ਼ੀਆਂ, ਲੋਕਾਂ ਦੇ ਜਾਨ ਮਾਲ ਅਸਬਾਬ ਅਤੇ ਹਕੂਮਤੀ ਬੇਰੁਖੀ, ਪਹਾੜਾਂ ਦੀ ਕਾਰਪੋਰੇਟ ਮੁਨਾਫਿਆਂ ਲਈ ਗੈਰ ਯੋਜਨਾਬੱਧ ਕਟਾਈ ਅਤੇ ਵੱਡੇ ਵੱਡੇ ਬਜਟਾਂ ਦੀ ਮੰਗ ਕਰਦੀ ਬੁਨਿਆਦੀ ਢਾਂਚੇ ਦੀ ਘਾਟ ਹੈ। ਇਸੇ ਕਾਰਨ ਹੜ੍ਹ ਆਏ ਸਾਲ ਇੱਕ ਜਾਂ ਦੂਜੇ ਖੇਤਰ ਵਿੱਚ ਵੱਡੀ ਪੱਧਰ ਉੱਤੇ ਜਾਨਾਂ ਅਤੇ ਮਾਲੀ ਨੁਕਸਾਨ ਕਰਨ ਲਈ ਲੋਕਾਂ ਨੂੰ ਆਪਦੀ ਬਲੀ ਲੈਂਦੇ ਹਨ। ਅੱਜ ਦਾ ਇਹ ਇਕੱਠ ਲੋਕਾਂ ਦੀਆਂ ਜਾਨਾਂ, ਘਰਾਂ ਅਤੇ ਅਸਬਾਬ ਵੱਡੀ ਇਸ ਹਕੂਮਤੀ ਬੇਰੁਖੀ ਦੀ ਜ਼ੋਰਦਾਰ ਨਿੰਦਾ ਕਰਦਾ ਹੈ। ਫੌਰੀ ਤੌਰ ਉੱਤੇ ਇਸ ਨੁਕਸਾਨ ਨੂੰ ਠੱਲ੍ਹਣ ਲਈ ਵੱਡੇ ਬਜਟ ਉਪਲਬਧ ਕਰਾਉਣ ਅਤੇ ਹਰ ਸੰਭਵ ਕਦਮ ਚੁੱਕਣ ਦੀ ਮੰਗ ਕਰਦਾ ਹੈ। ਨਾਲ ਹੀ ਇਹ ਸਾਰੇ ਲੋਕਾਂ ਨੂੰ ਆਪਣੇ ਪ੍ਰਭਾਵਿਤ ਭੈਣਾਂ ਭਰਾਵਾਂ ਦੀ ਮਦਦ ਕਰਨ ਲਈ ਅੱਗੇ ਆਉਣ ਦਾ ਸੱਦਾ ਦਿੰਦਾ ਹੈ। ਜੇ ਦੋਏ ਮਤਿਆਂ ਦੇ ਨਾਲ ਤੁਹਾਡੀ ਸਹਿਮਤੀ ਹੈ ਤਾਂ ਮੈਂ ਨਾਅਰਾ ਲਾਊਂਗਾ। ਨਾਅਰੇ ਦਾ ਆਵਾਜ਼, ਜ਼ੋਰਦਾਰ ਆਵਾਜ਼ ਦੇ ਨਾਲ ਤੁਸੀਂ ਜਵਾਬ ਦੇਣਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਭਗਵੰਤ ਮਾਨ ਦੀ ਬੁੱਚੜ ਸਰਕਾਰ ਮਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਅੱਛਾ, ਹਾਜੀ ਰਤਨ ਤੱਕ।
ਦੁਬਾਰਾ ਫੇਰ ਬੇਨਤੀ ਹੈ, ਉੱਠਣ ਲੱਗੇ ਆਪਾਂ ਨੇ ਇੱਥੋਂ ਹਾਜੀ ਰਤਨ ਤੱਕ ਸਬਜ਼ੀ ਮੰਡੀ ਤੋਂ ਦੇ ਨਾਲ ਇੱਥੋਂ ਮੁਜ਼ਾਹਰਾ ਕਰਨਾ ਉੱਥੇ ਤੱਕ। ਸਾਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ।